ਹਾਂਜੀ ਲੱਖਾ ਜੀ, ਅ, ਬੀਤੇ ਦਿਨੀ ਕੁਛ ਅ, ਹ- ਵਿਵਾਦ ਹੋਇਆ ਸੀਗਾ ਟੋਲ ਪਲਾਜ਼ਾ ਦੇ ਠੇਕੇਦਾਰਾਂ ਦਾ, ਤੇ ਇਸ ਵਿਚਾਲੇ ਅਫਵਾਹਾਂ ਚੱਲ ਰਹੀਆਂ ਸੀ ਕਿ ਲੱਖਾ ਸਿਧਾਣਾ ਦੇ ਬੰਦੇ ਸੀ, ਕੁਛ ਧਮਕੀਆਂ ਦਿੱਤੀਆਂ ਗਈਆਂ, ਕੋਈ ਅਜਿਹਾ ਕੀ ਮਾਮਲਾ?
ਸੋ ਇਹ ਮੀਡੀਆ ਟ੍ਰਾਇਲ ਚੱਲਿਆ ਪਹਿਲਾਂ ਵੀ ਲੱਖਾ ਸਿਧਾਣਾ ਜੀ, ਉੱਥੇ ਇੱਕ ਗ੍ਰਹਿ ਮੰਤਰਾਲੇ ਵੱਲੋਂ ਕੋਈ ਚਿੱਠੀ ਲਿਖੀ ਗਈ ਡੀ ਜੀ ਪੀ ਨੂੰ ਕਿ ਤੁਸੀਂ ਕਾਰਵਾਈ ਕਰੋ ਜੀ, ਉੱਥੇ ਠੇਕੇਦਾਰਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਕੇ ਗਏ। ਜਦੋਂ ਹੀ ਪਹਿਲਾਂ ਦੇਖੋ ਨਾ, ਇਸੇ ਸਰਕਾਰ ਨੇ ਪਰਚਾ ਦਿੱਤਾ ਮੇਰੇ ਤੇ ਐਨ ਡੀ ਪੀ ਐਸ ਦਾ, ਤਰਨ ਤਾਰਨ ਚਿੱਟਾ ਵੇਚਣ ਦਾ, ਪਾਕਿਸਤਾਨ ਨਾਲ ਤਾਰਾਂ ਜੋੜੀਆਂ, ਲੰਡੇ ਨਾਲ ਤਾਰਾਂ ਜੋੜਤੀਆਂ। ਹੁਣ ਸਾਡਾ ਸਮੁੱਚੀ ਟੀਮ ਖੜ੍ਹੇ ਆ, ਸਾਡਾ ਚੌਵੀ ਤਰੀਕ ਨੂੰ ਮਾਰਚ ਹੈ ਬੁੱਢੇ ਦਰਿਆ ਵਾਲੇ ਮਸਲੇ ਤੇ, ਪੰਦਰਾਂ ਅਗਸਤ ਨੂੰ ਬੰਨ੍ਹ ਮਾਰਨ ਦਾ ਸਾਡਾ ਪ੍ਰੋਗਰਾਮ ਲਿਖਿਆ ਵਾ। ਉਦੋਂ ਪਹਿਲਾਂ ਮੈਨੂੰ ਇਕੱਲੇ ਨੂੰ ਨਹੀਂ ਹੋ ਸਕਦਾ, ਸਾਡੇ ਕਿਸੇ ਵੀ ਸਾਥੀ ਨੂੰ ਚੱਕ ਕੇ ਕਿਸੇ ਵੀ ਕੰਮ 'ਚ ਉਲਝਾ ਦੇਣ। ਅਸੀਂ ਪਰਸੋਂ ਅਹਿਮਦਗੜ੍ਹ ਮੰਡੀ ਗਏ, ਉੱਥੋਂ ਦੇ ਸਰਪੰਚ ਨੂੰ ਦੋ ਤਿੰਨ ਝੂਠੇ ਪਰਚਿਆਂ 'ਚ ਉਲਝਾ ਰੱਖਿਆ। ਸੋ ਸਾਡੇ ਜਿੰਨੇ ਵੀ ਸਾਥੀ, ਜਿੰਨੀ ਵੀ ਟੀਮ ਹੈ, ਇਕੱਲਾ ਲੱਖਾ ਨਹੀਂ, ਕਿਸੇ ਬੰਦੇ ਨੂੰ ਇਹ ਟਾਰਗੇਟ ਕਰ ਸਕਦੇ ਆ, ਕਿਸੇ ਚੱਕਰ 'ਚ ਉਲਝਾ ਸਕਦੇ ਆ, ਬਦਨਾਮ ਕਰ ਸਕਦੇ ਆ। ਇਹ ਸਾਰਾ ਕਿਸੇ ਵੀ ਤਰੀਕੇ ਨਾਲ ਇਸ ਲਹਿਰ ਨੂੰ ਦਬਾਉਣ ਦੀ ਸਾਜ਼ਿਸ਼ ਆ ਸਰਕਾਰ ਦੀ। ਮੇਰਾ ਪੱਖ ਜਾਣਿਆ ਕਿਸੇ ਨੇ? ਮੇਰੀ ਕਿਸੇ ਨੇ ਗੱਲ ਪੁੱਛੀ? ਮੇਰੀ ਕੋਈ ਉੱਥੇ ਹਾਂ ਤੁਸੀਂ ਚਲਾਓ ਤਾਂ ਚਲਾਓ, ਜੇ ਲੱਖਾ ਕਿਸੇ ਵੀਡੀਓ 'ਚ ਨਜ਼ਰ ਆਉਂਦਾ, ਕਿਸੇ ਰਿਕਾਰਡਿੰਗ 'ਚ ਨਜ਼ਰ ਆਉਂਦਾ, ਲੱਖੇ ਦੇ ਕੋਈ ਫੋਨ ਦਾ ਨੰਬਰ ਆ ਰਿਹਾ ਵੀ ਲੱਖੇ ਨੇ ਧਮਕੀ ਦਿੱਤੀ ਉੱਥੇ ਆਇਆ। ਹਾਂ, ਮੇਰੇ ਨਾਲ ਤਾਂ ਹਜ਼ਾਰਾਂ ਲੋਕ ਤੁਰੇ ਫਿਰਦੇ ਨੇ ਇੱਥੇ। ਹੁਣ ਇੱਥੇ ਮੇਰੇ ਨਾਲ ਕਿੰਨੇ ਮੁੰਡੇ ਕੋਈ ਆਉਂਦੇ ਆ, ਬਾਈ ਫੋਟੋ ਕਰਾਉਣੀ ਹੈ, ਜੋ ਕਿ ਮੇਰੇ ਨਾਲ ਫੋਟੋ ਕਰਾ ਕੇ ਗਿਆ, ਕੱਲ੍ਹ ਨੂੰ ਉਹ ਕੋਈ ਚਿੱਟਾ ਵੇਚਦਾ ਫੜਿਆ ਜਾਂਦਾ, ਉਹ 'ਚ ਲੱਖਾ ਦੋਸ਼ੀ ਹੈ ਜਾਂ ਧਮਕੀਆਂ ਦੇ ਕੇ ਗਏ। ਜਦੋਂ ਹੀ ਪਹਿਲਾਂ ਦੇਖੋ ਨਾ, ਇਸੇ ਸਰਕਾਰ ਨੇ ਪਰਚਾ ਦਿੱਤਾ ਮੇਰੇ ਤੇ ਐਨ ਡੀ ਪੀ ਐਸ ਦਾ, ਤਰਨ ਤਾਰਨ ਚਿੱਟਾ ਵੇਚਣ ਦਾ, ਪਾਕਿਸਤਾਨ ਨਾਲ ਤਾਰਾਂ ਜੋੜੀਆਂ, ਲੰਡੇ ਨਾਲ ਤਾਰਾਂ ਜੋੜਤੀਆਂ। ਹੁਣ ਸਾਡਾ ਸਮੁੱਚੀ ਟੀਮ ਖੜ੍ਹੇ ਆ, ਸਾਡਾ ਚੌਵੀ ਤਰੀਕ ਨੂੰ ਮਾਰਚ ਹੈ ਬੁੱਢੇ ਦਰਿਆ ਵਾਲੇ ਮਸਲੇ ਤੇ, ਪੰਦਰਾਂ ਅਗਸਤ ਨੂੰ ਬੰਨ੍ਹ ਮਾਰਨ ਦਾ ਸਾਡਾ ਪ੍ਰੋਗਰਾਮ ਲਿਖਿਆ ਵਾ। ਉਦੋਂ ਪਹਿਲਾਂ ਮੈਨੂੰ ਇਕੱਲੇ ਨੂੰ ਨਹੀਂ ਹੋ ਸਕਦਾ, ਸਾਡੇ ਕਿਸੇ ਵੀ ਸਾਥੀ ਨੂੰ ਚੱਕ ਕੇ ਕਿਸੇ ਵੀ ਕੰਮ 'ਚ ਉਲਝਾ ਦੇਣ। ਅਸੀਂ ਪਰਸੋਂ ਅਹਿਮਦਗੜ੍ਹ ਮੰਡੀ ਗਏ, ਉੱਥੋਂ ਦੇ ਸਰਪੰਚ ਨੂੰ ਦੋ ਤਿੰਨ ਝੂਠੇ ਪਰਚਿਆਂ 'ਚ ਉਲਝਾ ਰੱਖਿਆ। ਸੋ ਸਾਡੇ ਜਿੰਨੇ ਵੀ ਸਾਥੀ, ਜਿੰਨੀ ਵੀ ਟੀਮ ਹੈ, ਇਕੱਲਾ ਲੱਖਾ ਨਹੀਂ, ਕਿਸੇ ਬੰਦੇ ਨੂੰ ਇਹ ਟਾਰਗੇਟ ਕਰ ਸਕਦੇ ਆ, ਕਿਸੇ ਚੱਕਰ 'ਚ ਉਲਝਾ ਸਕਦੇ ਆ, ਬਦਨਾਮ ਕਰ ਸਕਦੇ ਆ। ਇਹ ਸਾਰਾ ਕਿਸੇ ਵੀ ਤਰੀਕੇ ਨਾਲ ਇਸ ਲਹਿਰ ਨੂੰ ਦਬਾਉਣ ਦੀ ਸਾਜ਼ਿਸ਼ ਆ ਸਰਕਾਰ ਦੀ। ਮੇਰੇ ਨਾਲ ਗੱਲ ਕਰੋ, ਮੇਰੇ ਨਾਲ ਸੰਬੰਧਿਤ ਗੱਲ ਕਰੋ, ਮੈਂ ਕਿੱਥੇ ਆਇਆ, ਕਿਹਦੇ ਕੋਲ ਆਇਆ, ਕਿਹਨੂੰ ਧਮਕੀ ਦਿੱਤੀ ਹੈ। ਉਹਦਾ ਹੁਣ ਡੀ ਐਸ ਪੀ ਸਾਫ਼ ਕਰ ਗਿਆ ਗੱਲ ਮੁੱਲਾਂਪੁਰ ਵਾਲਾ ਕਿ ਮਸਲਾ ਤਾਂ ਪੈਸਿਆਂ ਦਾ ਕੋਈ ਦਸ ਪੰਦਰਾਂ ਕਰੋੜ ਰੁਪਏ ਦਾ ਮਸਲਾ ਹੈ, ਹੈ ਦੋ ਤਰ੍ਹਾਂ ਦਾ ਆਪਸ ਵਿੱਚ ਪੈਸੇ ਦਾ ਮਸਲਾ, ਤੇ ਗੱਲ ਚਲਾਤੀ ਹੋਰ ਪਾਸੇ ਲੱਖੇ ਨਾਲ ਜੋੜਤੀ ਵੀ ਸਾੜਨ ਮਚਾਉਣ ਦੀਆਂ ਧਮਕੀਆਂ ਦੇ ਕੇ। ਸੋ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਸਵਾਲ ਤੁਸੀਂ ਕੋਈ ਵੀ ਖਬਰ ਚਲਾਉਣ ਤੋਂ ਪਹਿਲਾਂ ਤੁਸੀਂ ਘੱਟੋ ਘੱਟ ਦੂਜੇ ਬੰਦੇ ਦਾ ਤੁਸੀਂ ਵਰਸ਼ਨ ਲੈਣਾ ਤੁਹਾਡਾ ਹੱਕ ਫਰਜ਼ ਬਣਦਾ।
ਤੇ ਨੋਟਿਸ ਵੀ ਭੇਜੋਗੇ, ਲੀਗਲ ਨੋਟਿਸ ਤੁਸੀਂ ਕਿ?
ਬਿਲਕੁਲ, ਮੈਂ ਵਕੀਲ ਨਾਲ ਗੱਲ ਕੀਤੀ ਹੈ ਹਾਈ ਕੋਰਟ, ਜਿੰਨੇ ਚੈਨਲਾਂ ਨੇ ਸਾਡੀ ਖਬਰ ਚਲਾਈ ਹੈ ਉਹਨਾਂ ਦੇ ਮਾਨਹਾਨੀ ਦਾ ਨੋਟਿਸ ਭੇਜਿਆ ਜਾਊ।